ਸੰਗਤ ਜੀ, ਆਪਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ ਤੇ ਤੀਜੀ ਵਾਰ ਚੱਲ ਰਹੀ ਸੀ, ਜਿਹਦੀਆਂ 5 ਪੌੜੀਆਂ ਹੋ ਗਈਆਂ ਸੀ। ਜਿਹੜੀ ਪਿਛਲੀ ਵਾਰਾਂ ਦੀ ਸੰਥਿਆ ਆਪਾਂ ਕੀਤੀ, ਉਹ ਸਾਰੀ ਪਲੇਲਿਸਟ ਦੇ ਵਿੱਚ ਪਈ ਹੋਈ ਹੈ, YouTube ਦੀ ਪਲੇਲਿਸਟ ਵਿੱਚ। ਸੌਦਾ ਇੱਕ ਤਹੱਠ ਸ਼ਬਦ ਵਸਾਹੀਐ। ਸ਼ਬਦ ਦੁਆਰਾ ਨਾਮ ਦਾ ਸੌਦਾ ਇੱਕ ਸਤਸੰਗ ਦੀ ਹੱਟੀ ਤੋਂ ਮਿਲਦਾ ਹੈ। ਪੂਰਾ ਪੂਰੇ ਵਟ ਕੇ ਆਖ ਸਲਾਹੀਐ। ਪੂਰੇ ਸੰਤਾਂ ਦਾ ਵਿਚਾਰ ਰੂਪ ਵਟ ਪੂਰਾ ਹੈ, ਕੀ ਕਹਿ ਕੇ ਸਲਾਹੀਏ। ਕਦੇ ਨਾ ਹੋਵੇ ਘਟ ਸੱਚੀ ਪਤ ਸਾਹੀਐ। ਕਦੇ ਵੀ ਘਟ ਨਹੀਂ ਹੋਊ, ਕਿਉਂਕਿ ਸੱਚੇ ਦੀ ਪਾਤਸ਼ਾਹੀ ਦਾ ਹੈ। ਪੂਰੇ ਸਤਿਗੁਰ ਖਟ ਅਖੁੱਟ ਸਮਾਹੀਐ। ਪੂਰੇ ਸਤਿਗੁਰ ਨਾਲ ਜੋ ਮਿਲ ਕੇ ਖੱਟਦੇ ਹਨ, ਉਹ ਨਾ ਮੁੱਕਣ ਵਾਲੇ ਆਨੰਦ ਵਿਖੇ ਸਮਾ ਜਾਂਦੇ ਹਨ। ਸਾਧ ਸੰਗਤ ਪ੍ਰਗਟ ਸਦਾ ਨਿਬਾਹੀਐ। ਸਾਧ ਸੰਗਤ ਪ੍ਰਗਟ ਹੈ, ਇਸ ਨਾਲ ਕਦੇ ਨਿਰਬਾਹ ਕਰੀਏ, ਇਸ ਨਾਲ ਸਦਾ ਨਿਰਬਾਹ ਕਰੀਏ। ਚਾਵਲ ਇੱਕ ਤੇ 60 ਨਾ ਦੂਜੀ ਵਾਹੀਐ। ਇੱਕੇ ਸੱਟ ਨਾਲ ਹੀ ਕੌਰੇ ਚਾਵਲ ਚਿੱਟੇ ਕਰੋ, ਦੂਜੀ ਸੱਟ ਨਾ ਵੱਜੇ, ਭਾਵ ਇਹ ਕਿ ਇਸੇ ਦੇ ਵਿੱਚ ਜਿੱਤ ਲਓ, ਦੂਜਾ ਜਨਮ ਨਾ ਹੋਵੇ। ਜਮ ਦੀ ਫਾਹੀ ਕੱਟ ਦਾਤ ਇਲਾਹੀ ਹੈ। ਰੱਬ ਦੀ ਦਾਤ ਪਾ ਕੇ ਜਮ ਹੀ ਫਾਹੀ ਨੂੰ ਕੱਟ ਸਟੀਏ। ਪੰਜੇ ਦੂਤ ਸੰਗਟ ਢੇਰੀ ਢਾਹੀਐ। ਪੰਜਾਂ ਹੀ ਦੂਤਾਂ ਨੂੰ ਘੇਰ ਕੇ ਉਹਨਾਂ ਦੀ ਢੇਰੀ ਢਾਹ ਦਈਏ। ਪਾਣੀ ਜੋ ਹਰ ਹੱਟ ਸੋ ਖੇਤ ਉਮਾਹੀਐ। ਹਰਟ ਦੇ ਪਾਣੀ ਵਾਂਗ ਸੁਰਤ ਦੇ ਖੇਤ ਨੂੰ ਹਰਾ ਰੱਖੀਏ, ਭਾਵ ਸੁੱਖ ਦੇ ਵਿੱਚ ਚਾਉ ਭਰੇ ਰਹੀਏ। ਪੂਰਾ ਸਤਿਗੁਰ ਆਪ ਨਾ ਅਲਖ ਲਖਾਵਈ। ਪੂਰਾ ਸਤਿਗੁਰੂ ਪਰਮੇਸ਼ਰ ਆਪ ਹੈ, ਪਰ ਉਹ ਅਲੱਖ ਹੈ, ਆਪਣੇ ਆਪ ਨੂੰ ਲਿਖਾਉਂਦਾ ਨਹੀਂ। ਦੇਖੈ ਥਾਪ ਉਹ ਥਾਪ ਜੋ ਤਿਸ ਭਾਵਈ। ਜਗਤ ਨੂੰ ਉਤਪਤ ਕਰਦਾ, ਲੈ ਕਰਕੇ ਦੇਖਦਾ, ਜਿਸ ਤਰ੍ਹਾਂ ਉਸ ਨੂੰ ਭਾਉਂਦਾ ਹੈ। ਲੇਪ ਨ ਪੁੰਨ ਨ ਪਾਪ ਉਪਾਏ ਸਮਾਵਈ। ਉਪਾਉਣ ਤੇ ਸਮਾਉਣ ਕਰਕੇ ਉਸ ਨੂੰ ਪਾਪਾਂ ਪੁੰਨ ਦਾ ਲੇਪ ਨਹੀਂ ਹੈ। ਲਾਗੂ ਵਰ ਨ ਸਰਾਫ ਨ ਆਪ ਜਣਾਵਈ। ਨਾ ਆਪ ਨੂੰ ਜਣਾਉਂਦਾ ਹੈ, ਨਾ ਵਰ ਸਰਾਫ ਦਾ ਲਾਗੂ ਬਣਦਾ ਹੈ। ਗਾਵੇ ਸ਼ਬਦ ਅਲਾਪ ਅਕਥ ਸੁਣਾਵਈ। ਸ਼ਬਦ ਦਾ ਅਲਾਪ ਗਾਉਂਦਾ ਹੈ, ਅਕਥ ਕਥਨੀਆਂ ਵਾਹਿਗੁਰੂ ਦੀਆਂ ਗੁਹਜ ਗੱਲਾਂ ਸੁਣਾਉਂਦਾ ਹੈ। ਅਕਥ ਕਥਾ ਜਪ ਜਾਪ ਨਾ ਜਗਤ ਕਮਾਵਈ। ਅਕਥ ਕਥਾ ਕਰਦਾ ਹੈ, ਆਤਮ ਉਪਦੇਸ਼ ਦਿੰਦਾ ਹੈ। ਜਾਪ ਜਪਦੇ ਹੋਏ ਜਗਤ ਦੀ ਕਾਰ ਰਾਗ ਦਵੈਖ ਦੀ ਨਹੀਂ ਕਰਦਾ। ਪੂਰੈ ਗੁਰ ਪ੍ਰਤਾਪ ਆਪ ਗਵਾਵਈ। ਐਸੇ ਪੂਰੇ ਗੁਰੂ ਦੇ ਪ੍ਰਤਾਪ ਨਾਲ ਜਗਿਆਸੂਆਂ ਦਾ ਆਪਾ ਭਵ ਗਵਾਚਦਾ ਹੈ। ਲਾਹੇ ਤਿੰਨੇ ਤਾਪ ਸੰਤਾਪ ਘਟਾਵਈ। ਇਹ ਪ੍ਰਤਾਪ ਤਿੰਨੇ ਤਾਪ ਉਤਾਰਦਾ ਤੇ ਸੰਤਾਪ ਦੂਰ ਕਰਦਾ ਹੈ। ਗੁਰਬਾਣੀ ਮਨ ਧਰਾਪ ਨਿਜ ਕਰ ਆਵਈ। ਐਸੇ ਗੁਰੂ ਦੀ ਬਾਣੀ ਨਾਲ ਮਨ ਟੇਕਦਾ, ਜਗਿਆਸੂ ਆਪਣੇ ਸਰੂਪ ਦੇ ਵਿੱਚ ਆ ਜਾਂਦਾ ਹੈ। ਪੂਰਾ ਸਤਿਗੁਰ ਸਤ ਗੁਰਮੁਖ ਭਾਲੀਐ।
ਪੂਰਾ ਸਤਿਗੁਰੂ ਸਤ ਸਰੂਪ ਹੈ ਤੇ ਗੁਰਮੁਖ ਹੋ ਕੇ ਉਸ ਦੀ ਭਾਲ ਕਰੀਏ। ਪੂਰੀ ਸਤਿਗੁਰ ਮੱਤ ਸ਼ਬਦ ਸਮਾਲੀਐ। ਉਸ ਸਤਿਗੁਰ ਦੀ ਪੂਰੀ ਮੱਤ ਇਹ ਹੈ ਕਿ ਸਦਾ ਸ਼ਬਦ ਦੀ ਸੰਭਾਲ ਕਰੀਏ। ਦਰਗਹਿ ਧੋਈਐ ਪਤ ਹਉਮੈ ਜਾਲੀਐ, ਅਤੇ ਹਉਮੈ ਨੂੰ ਸਾੜ ਕੇ ਦਰਗਾਹ ਲਈ ਆਪਣੀ ਪੱਤ ਧੋ ਲਈਏ। ਕਿਸ ਤਰ੍ਹਾਂ ਧੋਈਏ? ਘਰ ਹੀ ਜੋਗ ਜੁਗਤ ਬੈਸਣ ਧਰਮਸਾਲੀਐ। ਘਰ ਹੀ ਦੇ ਵਿੱਚ, ਘਰ ਦੇ ਵਿੱਚ ਵਾਹਿਗੁਰੂ ਨਾਲ ਜੁੜ ਜਾਣ ਦੀ ਜੁਗਤ ਧਰਮਸਾਲ ਸਤ ਸੰਗ ਦੇ ਵਿੱਚ ਬੈਠ ਕੇ ਸਿੱਖ ਲਈਏ। ਪਾਵਨ ਮੋਖ ਮੁਕਤ ਗੁਰ ਸਿੱਖ ਪਾਲੀਐ। ਜੋ ਗੁਰੂ ਦੀ ਸਿੱਖੀ ਨੂੰ ਐਵੇਂ ਲੈ ਕੇ ਪਾਲਦੇ ਹਨ, ਕੇਵਲ ਮੁਕਤੀ ਪਾਉਂਦੇ ਹਨ। ਕਹਿੰਦੇ ਜਿਹੜੇ ਇਸ ਤਰ੍ਹਾਂ ਗੁਰੂ ਦੀ ਸਿੱਖੀ ਨੂੰ ਪਾਲਦੇ ਹਨ, ਉਹ ਮੁਕਤੀ ਪ੍ਰਾਪਤ ਕਰਦੇ ਹਨ। ਅੰਤਰ ਪ੍ਰੇਮ ਭਗਤ ਨਦਰ ਨਿਹਾਲੀਐ। ਉਹਨਾਂ ਦੇ ਅੰਦਰ ਪ੍ਰੇਮਾ ਭਗਤੀ ਹੁੰਦੀ ਹੈ, ਉਹਨਾਂ ਪਰ ਵਾਹਿਗੁਰੂ ਦੀ ਮਿਹਰ ਦੀ ਨਜ਼ਰ ਹੁੰਦੀ ਹੈ। ਪਤਸਾਹੀ ਇੱਕ ਛੱਤ ਖਰੀ ਸੁਖਾਲੀਐ। ਇੱਕ ਛੱਤ ਇੱਕ ਛੱਤਰ ਵਾਲੀ ਸੁਤੰਤਰ ਪਾਤਸ਼ਾਹੀ ਇਹਨਾਂ ਨੂੰ ਖਰੀ ਸੁਖੱਲੀ ਪ੍ਰਾਪਤ, ਕਹਿੰਦੇ ਛੇਤੀ ਪ੍ਰਾਪਤ ਹੋ ਜਾਂਦੀ ਹੈ, ਸੌਖੀ ਪ੍ਰਾਪਤ ਹੋ ਜਾਂਦੀ ਹੈ। ਜਥਾ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮਨ ਭਿੰਨਾ। ਪਾਣੀ ਪੀਹਣ ਘਤ ਸੇਵਾ ਘਾਲੀਐ। ਪਾਤਸ਼ਾਹ ਹੋ ਕੇ ਫਿਰ ਪਾਣੀ ਢੋਣ, ਚੱਕੀ ਦਾ ਪੀਹਣਾ ਤੇ ਹੋਰ ਸੇਵਾ ਕਰਦੇ ਹਨ। ਮਸਕੀਨੀ ਵਿੱਚ ਵਤ ਚਾਲੇ ਚਾਲੀਐ। ਨਿਰਾਲੀ ਚਾਲ ਇਹ ਹੈ ਕਿ ਗਰੀਬੀ ਵਿੱਚ ਫਿਰਦੇ ਹਨ। ਗੁਰਮੁਖ ਸੱਚਾ ਖੇਲ ਗੁਰ ਉਪਦੇਸਿਆ। ਗੁਰਮੁਖਾਂ ਦਾ ਜਿਨ੍ਹਾਂ ਨੂੰ ਗੁਰੂ ਦਾ ਉਪਦੇਸ਼ ਮਿਲਿਆ ਹੈ, ਸੱਚਾ ਲੇਖ ਇਹ ਹੈ, ਸਾਧ ਸੰਗਤ ਦਾ ਮੇਲ ਸ਼ਬਦ ਅਵੇਸਿਆ। ਸਤ ਸੰਗਤ ਨਾਲ ਉਹਨਾਂ ਨੇ ਮੇਲ ਕੀਤਾ ਤੇ ਸ਼ਬਦ ਵਿਖੇ ਘਰ ਕੀਤਾ ਹੈ। ਫੁੱਲੀ ਤਿਲੀ ਫੁਲੇਲ ਸੰਗ ਸਲੇਸਿਆ। ਫੁੱਲਾਂ ਨਾਲ ਮਿਲ ਕੇ ਤਿਲ ਸ੍ਰੇਸ਼ਟ ਫੁਲੇਲ ਹੋ ਜਾਂਦੇ ਹਨ, ਤਿਵੇਂ ਗੁਰਮੁਖਾਂ ਦਾ ਸਤ ਸੰਗ ਹੈ। ਗੁਰਸਿੱਖ ਨੱਕ ਨਕੇਲ ਮਿਟੈ ਅੰਦੇਸਿਆ। ਗੁਰਸਿੱਖਾਂ ਦੇ ਨੱਕ ਵਿਖੇ ਭਾਣੇ ਦੀ ਨਕੇਲ ਪਾਈ ਹੋਈ ਹੈ, ਇਸ ਲਈ ਉਹਨਾਂ ਦੇ ਅੰਦੇਸੇ ਮਿਟੇ ਹੋਏ ਹਨ। ਨਾਵਣ ਅੰਮ੍ਰਿਤ ਵੇਲ ਵਸਣ ਸੁਦੇਸਿਆ। ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਸਤਸੰਗ ਰੂਪੀ ਅਥਵਾ ਸਵੈ ਸਰੂਪ ਰੂਪੀ ਸ੍ਰੇਸ਼ਟ ਦੇਸ਼ ਵਿਖੇ ਵਸਦੇ ਹਨ। ਗੁਰ ਜਪ ਹਿਰਦੈ ਸੁਹੇਲ ਗੁਰ ਪਰਵੇਸਿਆ। ਗੁਰੂ ਦਾ ਜਾਪ ਹਿਰਦੇ ਵਿੱਚ ਜਪ ਕੇ ਤੇ ਗੁਰੂ ਦਾ ਹਿਰਦੇ ਵਿੱਚ ਪ੍ਰਵੇਸ਼ ਕਰਕੇ ਸੁਖੀ ਰਹਿੰਦੇ ਹਨ। ਭਾਉ ਭਗਤ ਭਉ ਤੇਲ ਸਾਧ ਸਰੇਸਿਆ। ਭੈ ਭਾਉ ਪ੍ਰੇਮਾ ਭਗਤੀ ਨਾਲ ਪ੍ਰੇਮ ਹੈ, ਇਸ ਕਰਕੇ ਸ੍ਰੇਸ਼ਟ ਸਾਧੂ ਹਨ। ਨਿਤ ਨਿਤ ਨਵਲ ਨਵੇਲ ਗੁਰਮੁਖ ਭੇਸਿਆ। ਗੁਰਮੁਖਾਂ ਦਾ ਨਿਤ ਨਿਤ ਨਵੇਂ ਤੋਂ ਨਵਾਂ ਭੇਸ ਪ੍ਰੇਮ ਦਾ ਰੰਗ ਹੁੰਦਾ ਹੈ। ਖੈਰ ਦਲਾਲ ਦਲੇਲ ਸੇਵ ਸਹੇਸਿਆ, ਗੁਰਮੁਖ ਖੈਰ ਨਾਲ ਰੂਪੀ ਭਿਖਿਆ ਦੇ ਜੋ ਖੈਰ ਦਾਤੀ ਹੈ, ਸੌਦਾ ਕਰਾਉਣ ਵਾਲੇ ਦਲੇਰ ਦਲਾਲ ਹਨ ਤੇ ਪੂਜਨੀਕ ਤੇ ਸਹੇਸਿਆ ਈਸ਼ਵਰ ਦੇ ਸਾਥ ਮਿਲੇ ਹੋਏ ਹਨ। ਗੁਰਮੂਰਤ ਕਰ ਧਿਆਨ ਸਦਾ ਹਜੂਰ ਹੈ। ਗੁਰਮੂਰਤੀ ਦਾ ਧਿਆਨ ਕਰਕੇ ਗੁਰੂ ਸਦਾ ਹਜੂਰ ਹੈ। ਗੁਰਮੁਖ ਸ਼ਬਦ ਗਿਆਨ ਨੇੜ ਨਾ ਦੂਰ ਹੈ। ਗੁਰੂ ਦੁਆਰੇ ਸ਼ਬਦ ਦਾ ਜਿਨ੍ਹਾਂ ਨੂੰ ਗਿਆਨ ਹੋਇਆ ਹੈ, ਉਹਨਾਂ ਨੂੰ ਈਸ਼ਵਰ ਨੇੜੇ ਭਾਸਦਾ, ਦੂਰ ਨਹੀਂ। ਪੂਰਬ ਲਿਖਤ ਨੀਸਾਨ ਕਰਮ ਅੰਕੂਰ ਹੈ, ਪਰੰਤੂ ਕਰਮਾਂ ਦਾ ਅੰਗੂਰ ਪੂਰਬ ਲੇਖੇ ਅਨੁਸਾਰ ਪ੍ਰਗਟ ਹੁੰਦਾ ਹੈ। ਗੁਰ ਸੇਵਾ ਪ੍ਰਧਾਨ ਸੇਵਕ ਸੂਰ ਹੈ। ਸੂਰਮਾ ਸੇਵਕ ਗੁਰੂ ਸੇਵਾ ਵਿੱਚ ਪ੍ਰਧਾਨ ਹੋ ਜਾਂਦਾ ਹੈ। ਪੂਰਨ ਪਰਮ ਨਿਧਾਨ ਸਦ ਭਰਪੂਰ ਹੈ। ਪੂਰਨ ਵੱਡਾ ਭੰਡਾਰ ਵਾਹਿਗੁਰੂ ਸਦਾ ਭਰਪੂਰ ਹੈ, ਕਦੇ ਖਾਲੀ ਨਹੀਂ ਹੈ। ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਸਾਧ ਸੰਗਤ ਦੇ ਅਸਥਾਨ ਵਿਖੇ ਉਸ ਦਾ ਨੂਰ ਜਗਮਗ ਕਰ ਰਿਹਾ ਹੈ। ਲੱਖ ਲੱਖ ਸਸੀਅਰ ਭਾਨ ਕਿਰਨ ਠਰੂਰ ਹੈ। ਸਤਸੰਗ ਦੇ ਨੂਰ ਪ੍ਰਕਾਸ਼ ਦੇ ਅੱਗੇ ਲੱਖਾਂ ਚੰਦਰਮਾ, ਲੱਖਾਂ ਸੂਰਜ ਦੀਆਂ ਕਿਰਨਾਂ ਠੰਡੀਆਂ ਮਾਤ ਹਨ। ਲੱਖ ਲੱਖ ਵੇਦ ਪੁਰਾਣ ਕੀਰਤਨ ਚੂਰ ਹੈ। ਲੱਖਾਂ ਵੇਦਾਂ ਤੇ ਲੱਖਾਂ ਪੁਰਾਣ ਸਤਸੰਗ ਦੇ ਕੀਰਤਨ ਅੱਗੇ ਮਾਤ ਹਨ। ਭਾਉ ਭਗਤ ਵਛਲ ਪ੍ਰਵਾਨ ਚਰਨਾ ਧੂਰ ਹੈ। ਭਗਤ ਵਛਲ ਪ੍ਰਵਾਨ ਚਰਨਾ ਧੂਰ ਹੈ। ਐਸੇ ਦੀ ਚਰਨ ਧੂੜ ਭਗਤਾਂ ਦੇ ਪਿਆਰੇ ਪਰਮੇਸ਼ਰ ਵੱਲੋਂ ਪ੍ਰਵਾਨ ਹੈ। ਸੋ ਸੰਗਤ ਜੀ, 10 ਪੌੜੀਆਂ ਆਪਣੀਆਂ ਤੀਜੀ ਵਾਰ ਦੀਆਂ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।